ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਜਿੰਨੀ ਵੀ ਆਪਣੀ YouTube ਤੇ ਫੈਮਿਲੀ ਆਪਣੀ ਦੇਖਦੀ। ਹੋਰ ਬਾਈ ਜੀ ਠੀਕ ਠਾਕ ਹੋ? ਘਰ ਪਰਿਵਾਰ ਠੀਕ ਹੈ? ਜਾਨਵਰ ਠੀਕ ਹੈ? ਅੱਜ ਬਾਈ ਜੀ ਤੁਹਾਨੂੰ ਆਪਣੇ ਪਿੰਡ ਦੇ ਬਹੁਤ ਹੀ ਵਧੀਆ ਹੋਣਹਾਰ ਖਿਡਾਰੀ ਨੋਨੀ ਨਵੇਂ ਕਿਲੇ ਤੋਂ ਆ, ਉਹਦੇ ਕਬੂਤਰ ਤੁਹਾਨੂੰ ਵਿਖਾਉਣੇ ਆ ਤੇ ਛੜਾ ਬੰਦਾ ਉਹ, ਤੇ ਨਾਲੇ ਉਹਨਾਂ ਦੀ ਜ਼ਿੰਦਗੀ ਵਿਖਾਉਣੇ ਆ ਵੀ ਉਹਨਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਲੰਘਦੀ ਹੈ, ਕਿਵੇਂ ਉਹ ਕਬੂਤਰਾਂ ਦਾ ਸ਼ੌਂਕ ਕਰਦੇ ਆ ਆਪਦੀ ਜ਼ਿੰਦਗੀ ਦਾ ਤੇ ਕਿਵੇਂ ਨਿਭਾਉਂਦੇ ਆ ਤੇ ਕਿਵੇਂ ਰੋਟੀ ਪਾਣੀ ਇਕੱਲੇ ਬਣਾਉਂਦੇ ਆ ਆਪ। ਚਲੋ ਚੱਲੀਏ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹਾਂ, ਵਧੀਆ ਵਧੀਆ ਬਾਈ।
ਬਾਈ ਜੀ, ਲੋਕੀ ਕਹਿੰਦੇ ਛੜੇ ਬੰਦੇ ਦੀ ਜ਼ਿੰਦਗੀ ਬਹੁਤ ਔਖੀ ਲੰਘਦੀ ਆ।
ਬਾਈ ਨਜ਼ਾਰੇ ਆ।
ਤੁਹਾਡੀ ਜ਼ਿੰਦਗੀ ਕਿਵੇਂ ਲੰਘਦੀ ਹੈ?
ਵਧੀਆ ਵਧੀਆ ਬਾਈ, ਨਜ਼ਾਰੇ ਲਈਦੇ ਨਜ਼ਾਰੇ।
ਤੇ ਸਾਗ ਕਹਿੰਦੇ ਵੀ ਸਿਆਣੀ ਤੋਂ ਸਿਆਣੀ ਬੁੜੀ ਤੋਂ ਮਸਾਂ ਬਣਦਾ ਵਧੀਆ ਸਾਗ, ਤੇ ਤੁਸੀਂ ਇਹ ਫਿਰ ਕਿਵੇਂ ਬਣਾਉਣੇ ਹੋ?
ਬਾਈ ਆਪਾਂ ਵਧੀਆ ਬਣਾਈਦਾ ਏ। ਮੈਂ ਕਹਿੰਦਾ ਦੇਖੋ, ਨਜ਼ਾਰਾ ਲਿਆ ਦਾਂਗੇ ਸਾਗ ਬਣਾਉਣ ਦਾ।
ਅੱਛਾ, ਘਰ 'ਚ ਕਿੰਨੇ ਜਾਣੇ ਆ ਤੁਸੀਂ?
ਤਿੰਨ ਜਾਣੇ ਆ ਵੀਰੇ, ਇੱਕ ਪਾਪਾ, ਦੋ ਭਰਾ ਏ।
ਅੱਛਾ ਜੀ।
ਭੈਣਾਂ ਵਿਆਹੀਆਂ ਦੋਨੇ।
ਅੱਛਾ, ਫਿਰ ਤੁਸੀਂ ਆਪ ਹੀ ਰੋਟੀ ਪਾਣੀ ਬਣਾਉਣੇ ਸਾਰਾ?
ਆਪ ਹੀ ਬਣਾਈਦਾ, ਆਪ ਹੀ ਵੀਰੇ।
ਤੇ ਫਿਰ ਕਬੂਤਰਾਂ ਦਾ ਸ਼ੌਂਕ ਫਿਰ ਕਿਹੜੇ ਟਾਈਮ ਤੇ ਕਰਦੇ ਹੋ?
ਸ਼ੌਂਕ ਕਬੂਤਰਾਂ ਦਾ ਕਰੀਦਾ ਬਾ, ਕਬੂਤਰਾਂ ਦੇ ਨਜ਼ਾਰੇ ਲਈਦੇ, ਕਬੂਤਰਾਂ ਨੂੰ ਵੀ ਦਵਾਈ ਦੇ ਨਾਲ।
ਇਹ ਤੁਸੀਂ ਅਹ, ਕਿੰਨੀ ਉਮਰ 'ਚ ਕਬੂਤਰ ਰੱਖੇ ਸੀ?
ਕਬੂਤਰ ਤਾਂ ਆਪਣੇ ਬਚਪਨ ਤੋਂ ਹੀ ਰੱਖੇ ਵੇ।
ਬਚਪਨ ਤੋਂ ਹੀ ਰੱਖੇ ਹੋਏ ਆ। ਇਹ ਕਬੂਤਰ ਕਿਹੜੇ ਵਾਲਿਆਂ ਦੇ ਤੁਹਾਡੇ ਕੋਲੇ? ਕਿਹੜੇ ਵਾਲਿਆਂ ਦੇ ਕਬੂਤਰ ਆ ਤੁਹਾਡੇ ਕੋਲੇ?
ਤੁਸੀਂ ਦੇਖ ਲਓ, ਤੁਸੀਂ ਦੇਖੀ ਆ ਕਬੂਤਰ ਤੁਹਾਨੂੰ ਪਤਾ।
ਨਹੀਂ ਨਹੀਂ, ਫਿਰ ਵੀ ਬਾਈ ਜੀ ਕਿਹੜੇ ਵਾਲਿਆਂ ਦੇ ਕਬੂਤਰ ਆ ਤੁਹਾਡੇ ਕੋਲੇ?
ਕਬੂਤਰ ਤਾਂ ਬਹੁਤ ਤਰ੍ਹਾਂ ਦੇ ਆ।
ਨਵੇਂ ਕਿਲੇ ਵਾਲੇ ਕਾਕੇ ਦੇ ਵੀ ਹੈਗੇ ਆ?
ਨਹੀਂ ਨਹੀਂ, ਕਾਕੇ ਦੇ ਨਹੀਂ।
ਹੋਰ ਕਿਹੜੇ ਦੇ ਆ ਤੁਹਾਡੇ ਕੋਲੇ?
ਤੁਸੀਂ ਦੇਖ ਕੇ ਆਏ ਆ, ਤੁਸੀਂ ਦੇਖੇ ਹੀ ਆ, ਤੁਹਾਨੂੰ ਵੀ ਪਤਾ।
ਫਿਰ ਵੀ ਚਲੋ ਮਾੜਾ ਜਿਹਾ ਦੱਸ ਦਿਓ ਬਾਈ ਜੀ, ਆਪਾਂ ਕਿਹੜਾ ਕੋਈ।
ਨਹੀਂ ਨਹੀਂ, ਏਦਾਂ ਦਾ ਨਹੀਂ।
ਚਲੋ ਉਹ ਤੁਹਾਡੀ ਮਰਜ਼ੀ। ਹੋਰ ਤੁਹਾਡੀ ਜ਼ਿੰਦਗੀ 'ਚ ਸਾਗ ਬਣਾਉਣ ਦਾ ਕਿਵੇਂ ਸ਼ੌਂਕ ਆਇਆ?
ਬਸ ਇਦਾਂ ਹੀ।
ਨਹੀਂ ਤਾਂ ਇਕੱਲੇ ਬੰਦੇ ਨੂੰ ਸਾਗ ਬਣਾਉਣਾ ਬਹੁਤ ਔਖਾ, ਜਿਵੇਂ ਬੁੜੀ ਘਰ 'ਚ ਬਣਾਵੇ ਤਾਂ ਕਿੰਨਾ ਕੁਛ ਕਰਨਾ ਪੈਂਦਾ, ਅਦਰਕ, ਟਮਾਟਰ, ਫਿਰ ਚੀਰੋ।
ਸਾਰਾ ਕੁਛ ਸਾਰਾ ਕੁਛ ਚੀਰਾਂਗੇ, ਸਾਰਾ ਕੁਛ। ਆਪਾਂ ਕਿਹੜਾ ਪਹਿਲੀ ਵਾਰੀ ਬਣਾਉਣਾ, ਦੂਜੀ ਵਾਰੀ ਬਣਾਉਣ ਲੱਗੇ ਆ।
ਅੱਛਾ, ਦੂਜੀ ਵਾਰੀ ਤੁਸੀਂ ਬਣਾਉਣ ਲੱਗੇ ਆ।
ਦੂਜੀ ਤੀਜੀ ਵਾਰੀ ਬਣਾਉਣ ਲੱਗੇ ਆ ਆਪਾਂ ਆਪ।
ਅੱਛਾ, ਸਾਗ ਤੁਹਾਡਾ ਵਧੀਆ ਬਣਦਾ ਇਹ?
ਵਧੀਆ ਵਧੀਆ ਜੀ, ਵਧੀਆ।
ਨਜ਼ਾਰੇ ਲਿਆ ਦਿੰਦੇ ਆ।
ਹਾਂ, ਨਜ਼ਾਰੇ।
ਤੇ ਜੇ ਕਿਸੇ ਬੰਦੇ ਨੇ ਖਾਣਾ ਹੋਵੇ?
ਆ ਜਾਓ ਜੀ ਜਦੋਂ ਮਰਜ਼ੀ।
ਠੀਕ ਆ ਬਾਈ ਜੀ। ਤੇ ਰੋਟੀ ਪਾਣੀ ਫਿਰ ਤੁਸੀਂ ਆਪ ਹੀ ਲਾਉਣੇ, ਸਾਰਾ ਕੁਝ ਆਪ ਕਰਦੇ ਹੋ?
ਹਾਂਜੀ ਹਾਂਜੀ, ਆਪ ਹੀ ਕਰੀਦਾ ਸਭ ਕੁਛ, ਸਭ ਕੁਛ।
ਆਪ ਹੀ ਸਾਰਾ। ਤੇ ਦੂਜਾ ਭਰਾ ਕੀ ਕਰਦਾ ਤੁਹਾਡਾ?
ਮਿਸਤਰੀ ਦਾ ਕੰਮ ਕਰਦਾ ਜੀ।
ਉਹ ਮਿਸਤਰੀ ਦਾ ਕੰਮ ਕਰਦਾ। ਬਜ਼ੁਰਗ ਨਹੀਂ ਕਰਨ ਜੋਗੇ, ਉਹ ਵਿਚਾਰੇ ਘਰੇ ਹੀ ਹੁੰਦੇ ਆ।
ਬਜ਼ੁਰਗ ਫ੍ਰੀ ਕੀਤੇ ਆ ਹੁਣ ਆਪਾਂ, ਕੁਛ ਨਹੀਂ ਕਰਨਾ ਉਹਨੇ ਵਿਹਲੇ ਨੇ।
ਦੇਖੋ ਬਾਈ ਜੀ, ਤੁਸੀਂ ਇੱਕ ਚੀਜ਼ ਦੇਖੋ ਵੀ ਛੜੇ ਬੰਦੇ ਆ ਤੇ ਬਜ਼ੁਰਗ ਨੂੰ ਫ੍ਰੀ ਕੀਤਾ ਵਿਆ ਵੀ ਪੁੱਤਾਂ ਦੇ ਹੁੰਦਿਆਂ ਬਾਈ ਤੈਨੂੰ ਕੰਮ ਨਹੀਂ ਕਰਨਾ, ਬਸ ਤੂੰ ਬਾਪੂ ਆਰਾਮ ਨਾਲ ਕੁੜਤਾ ਚਾਦਰਾ ਬੰਨ੍ਹ ਕੇ ਤੇ ਆਪਦਾ ਆਰਾਮ ਨਾਲ ਟੌਰ ਨਾਲ ਰਹਿਣਾਗਾ। ਇਹੀ ਹੈ ਨਾ ਬਾਈ ਜੀ ਗੱਲ?
ਹਾਂ ਹਾਂ ਵੀਰੇ।
ਬਾਪੂ ਨੂੰ ਤੁਸੀਂ ਪੈਸਾ ਧੇਲਾ ਖਰਚਣ ਨੂੰ ਆਪ ਦਿੰਦੇ ਹੋ?
ਹਾਂਜੀ ਹਾਂਜੀ।
ਤੇ ਸ਼ਾਮ ਨੂੰ ਕੋਈ ਪਊਆ ਪਰੇਡ ਵੀ ਕਰਦਾ?
ਹਾਂ ਕਰਦਾ ਬਾਪੂ, ਡੇਲੀ ਕਰਦਾ ਪਊਆ ਪਰੇਡ।
ਅੱਛਾ, ਉਹ ਵੀ ਉਹਦਾ ਸ਼ੌਕ ਪੂਰਾ ਕਰਦੇ ਹੋ?
ਪੱਕਾ ਪੱਕਾ, ਉਹਦਾ ਸ਼ੌਂਕ ਆ ਡੇਲੀ ਦਾ ਹੀ, ਉਹਦਾ ਪੱਕਾ ਹੀ ਹੈਗਾ।
ਚਲੋ ਬਾਈ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜਿਹੜਾ ਤੁਸੀਂ ਅੱਜ ਸਾਗ ਬਣਾਉਣੇ ਆ ਤੇ ਵਧੀਆ ਬਣੇ। ਤੇ ਜਿੰਨੀ ਆਪਣੀ ਵੀਡੀਓ ਵੇਖਣ ਵਾਲੀ YouTube ਤੇ ਫੈਮਿਲੀ ਆ, ਜਿਨ੍ਹਾਂ ਨੇ ਖਾਣਾ ਬਾਈ ਜੀ ਤੁਸੀਂ ਆ ਜਾਓ।
ਆ ਜਾਓ ਵੀਰੇ।
ਪਿੰਡ ਨਵਾਂ ਕਿਲ੍ਹਾ, ਜ਼ਿਲ੍ਹਾ ਫਰੀਦਕੋਟ, ਡਾਕਖਾਨਾ ਖਾਸ। ਠੀਕ ਆ ਬਾਈ ਜੀ, ਸਾਰੇ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਵੀ ਇਹ ਤੁਹਾਨੂੰ ਛੜਿਆਂ ਦੀ ਜ਼ਿੰਦਗੀ ਕਿਵੇਂ ਵਿਖਾਈ ਆ ਤੇ ਹੋਰ ਕਿਹੋ ਜਿਹੀਆਂ ਆਪਾਂ ਵੀਡੀਓ ਵਿਖਾਈਏ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।